ਦੀ ਹੈ, ਉਹਦੇ ਚ ਗਾਣਾ ਗਾਇਆ ਯਾਰ, ਪੱਟਾਂ ਉੱਤੇ ਥਾਪੀ ਵੱਜੇ ਤਾੜ ਤਾੜ ਤਾੜ। ਸੁੱਖਾ ਰੇਡਰ ਦੀ ਉਹ ਗਾਇਕੀ ਤੇ ਰਾਜਵੀਰ ਜਵੰਦਾ ਤੇ ਤੁਸੀਂ ਅੱਜ ਦੀ ਸ਼ਾਮ ਮੇਲਾ ਅਠਾਰਵਾਂ ਦੋ ਹਜ਼ਾਰ ਚੌਵੀ ਆਖਰੀ ਗਾਇਕ ਤੇ ਜਿਉਂਦਾ ਰਹਿ ਜੱਟਾ, ਤੂੰ ਆਇਆ ਸਿਰ ਮੱਥੇ। ਹੁਣ ਮਾਈਕ ਤੇਰੇ ਕੋਲੇ, ਸਟੇਜ ਤੇਰੇ ਕੋਲੇ, ਲੋਕ ਤੇਰੇ ਕੋਲੇ, ਜਿੰਨਾ ਚਿਰ ਤੂੰ ਗਾਏਗਾ ਅਸੀਂ ਬੈਠਾਂਗੇ। ਜਿਉਂਦਾ ਰਹਿ, ਬਹੁਤ ਸਾਰਾ ਸਤਿਕਾਰ।
ਕਦੇ ਸੋਚਿਆ ਨਹੀਂ ਕਿ ਹਰੇ ਚਾਦਰੇ ਕੁੜਤੇ ਦੇ ਨਾਲ ਪੀਲੀ ਪੱਗ ਬੰਨ੍ਹ ਕੇ ਕੋਈ ਮੰਚ ਤੇ ਆ ਸਕਦਾ ਹੈ। ਲੱਗੇ ਹੀ ਨਹੀਂ ਕਦੇ ਕਿ ਨੀਲੇ ਚਾਦਰੇ ਕੁੜਤੇ ਦੇ ਨਾਲ ਚਿੱਟੀ ਪੱਗ ਬੰਨ੍ਹੀ ਜਾ ਸਕਦੀ ਹੈ। ਤੇ ਖਾਕੀ ਰੰਗ ਦੇ ਨਾਲ ਫਰੋਜ਼ੀ ਰੰਗ ਦਾ ਸਾਫਾ ਹੋਵੇ। ਇਹ ਔਡ ਜਿਹੇ ਕੰਟਰਾਸਟ ਨੇ, ਪਰ ਇਹ ਰਾਜਵੀਰ ਜਵੰਦੇ ਨੇ ਪਾਏ ਨੇ ਤੇ ਜਚੇ ਨੇ। ਬੇਹੱਦ ਖੂਬਸੂਰਤ ਇਨਸਾਨ, ਪਰਪੱਕ ਗਾਇਕ, ਮਿਹਨਤੀ ਪੰਜਾਬੀ, ਆਗਿਆਕਾਰ ਪੁੱਤ, ਅੱਛਾ ਪਤੀ ਤੇ ਆਪਣੀ ਜਾਨ ਨਿਛਾਵਰ ਕਰਨ ਵਾਲਾ ਪਿਓ। ਇਹ ਵੀ ਲੱਗਦਾ ਹੁੰਦਾ ਸੀ ਕਦੇ ਕਿ ਝਾਂਜਰਾਂ ਦੇ ਬੋਰ ਹੀ ਛਣਕ ਸਕਦੇ ਨੇ ਜਾਂ ਨਾਚੀ ਦੇ ਪੈਰਾਂ ਦੇ ਘੁੰਗਰੂ, ਪਰ ਰਾਜਵੀਰ ਜਵੰਦੇ ਨੇ ਉਹ ਘੁੰਗਰੂ ਹੱਥ 'ਚ ਬੰਨ੍ਹ ਕੇ ਵੀ ਇੱਕ ਨਵੀਂ ਤਾਲ ਛੇੜੀ। ਸੁਰਿੰਦਰ ਕੌਰ ਜੀ ਹੁੰਦੇ ਸੀ, ਉਹਨਾਂ ਨੇ ਵੀ ਸਾਰੀ ਉਮਰ ਇੱਕ ਡੰਡੀ ਨਾਲ ਘੁੰਗਰੂ ਬੰਨ੍ਹ ਕੇ ਗਾਇਆ, ਪਰ ਇੱਕ ਮਰਦ ਦੇ ਹੱਥ 'ਚ ਤੇ ਉਹ ਵੀ ਜਚਣਗੇ, ਉਹ ਵੀ ਜਚੇ, ਤਾਲ 'ਚ ਵਜਾਏ। ਜਦੋਂ ਬੋਲਦਾ ਸੀ ਬਾ ਕਮਾਲ ਬੋਲਦਾ ਸੀ, ਵਿੱਚ ਕੇ ਬੋਲਦਾ ਸੀ, ਹੱਸਦਾ ਸੀ ਤਾਂ ਰੂਹੋਂ ਉਤਰਦਾ ਸੀ ਤੇ ਜਦੋਂ ਮਿਲਦਾ ਸੀ ਦਿਲ ਜਿੱਤਦਾ ਸੀ। ਜਦੋਂ ਇੱਕ ਇਨਸਾਨ ਦੇ ਵਿੱਚ ਇੰਨੇ ਗੁਣ ਹੋਣ ਤਾਂ ਫਿਰ ਮੈਨੂੰ ਤਾਂ ਲੱਗਦਾ ਕਿ ਰੱਬ ਨੇ ਉਹਦੇ ਨਾਲ ਆਸ਼ਕੀ ਕਰ ਲਈ, ਰੱਬ ਆਸ਼ਿਕ ਹੋ ਗਿਆ। ਕਈ ਵਾਰ ਉਹਨੇ ਵੀ ਸੋਚਿਆ ਹੋਣਾ, ਪਰ ਜ਼ਿੰਦਗੀ ਤੇ ਰੱਬ ਦੇ ਵਿਚਾਲੇ ਉਹ ਜ਼ਿੰਦਗੀ ਛੱਡ ਗਿਆ ਤੇ ਰੱਬ ਨੂੰ ਪਾ ਗਿਆ। ਮੇਰਾ ਵਿਸ਼ਵਾਸ ਹੈ, ਪੂਰਨ ਵਿਸ਼ਵਾਸ ਕਿ Rajvir Jawanda ਰੱਬ ਦੇ ਨੇੜਲੇ ਅਹਿਲਕਾਰਾਂ ਦੇ ਵਿੱਚੋਂ ਇੱਕ ਹੋਏਗਾ ਅੱਜ। ਤੇ ਮੇਰੀ ਅਰਦਾਸ, ਮੇਰਾ ਸੁਨੇਹਾ ਉਸ ਛੋਟੇ ਵੀਰ ਨੂੰ ਕਿ ਰਾਜਵੀਰ, ਜਿੱਥੇ ਵੀ ਤੂੰ ਹੈ, ਹਰ ਰੋਜ਼ ਉੱਥੇ ਤੇਰੇ ਪਿੰਡ ਦੇ, ਨਗਰ ਦੇ, ਖੇੜੇ ਦੇ ਵੱਡੇ ਵਡੇਰੇ ਹੋਣਗੇ, ਉਹਨਾਂ ਦੇ ਚਰਨਾਂ 'ਚ ਉਹਨਾਂ ਨੂੰ ਨਾਲ ਲੈ ਕੇ ਰੱਬ ਦੇ ਚਰਨਾਂ 'ਚ ਹਰ ਰੋਜ਼ ਅਰਦਾਸ ਕਰੀਂ, ਕਿਉਂਕਿ ਜਦੋਂ ਤੈਨੂੰ ਰੱਬ ਨੇ ਇਸ਼ਕ ਕੀਤਾ ਤਾਂ ਰੱਬ ਤੇਰੀ ਜ਼ਰੂਰ ਸੁਣਦਾ ਹੋਏਗਾ। ਅਰਦਾਸ ਕਰੀਂ ਕਿ ਇਹ ਨਗਰ ਖੇੜਾ, ਇਹ ਪੌਣ ਪਾਣੀ, ਇਹ ਹਵਾ, ਇੱਥੋਂ ਦੇ ਲੋਕ, ਇੱਥੋਂ ਦੀ ਜ਼ੁਬਾਨ, ਇੱਥੋਂ ਦਾ ਸੱਭਿਆਚਾਰ ਹਮੇਸ਼ਾ ਜਵਾਨ ਰਹੇ, ਪੂਰਨ ਰਹੇ, ਸਵੱਛ ਰਹੇ। ਉਮਰਾ ਨੰਗਲ ਮੇਲੇ ਦਾ ਸਾਰਾ ਪਰਿਵਾਰ, ਆਰਗੇਨਾਈਜ਼ਿੰਗ ਕਮੇਟੀ, ਆਈਜੀ ਸਰਦਾਰ ਪਰਮਰਾਜ ਸਿੰਘ ਉਮਰਾ ਨੰਗਲ ਸਮੇਤ ਪਰਿਵਾਰ ਅੱਜ ਇਹ ਮੇਲਾ ਜਿੱਥੇ ਸਮਰਪਿਤ ਕਰਕੇ ਉਸ ਵਿਛੜੀ ਰੂਹ ਨੂੰ ਯਾਦ ਕਰਦੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰ ਰਿਹਾ, ਉੱਥੇ ਹੀ ਬਹੁਤ ਸਤਿਕਾਰ ਦੇ ਨਾਲ ਇੱਕੋ ਗੱਲ ਆਖਾਂਗਾ, ਰਾਜਵੀਰ ਬਹੁਤ ਪਿਆਰਾ ਇਨਸਾਨ ਸੀ ਤੂੰ। ਅਲਵਿਦਾ ਪੁੱਤਰਾ, ਅਲਵਿਦਾ, ਅਲਵਿਦਾ। ਮਿਹਰਬਾਨੀ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਹੌਬੀ ਭਾਜੀ ਲਈ, ਪੂਰੇ ਦਿਲੋਂ ਖੁੱਲ ਕੇ। ਅੰਮ੍ਰਿਤਸਰ ਤੱਕ ਆਵਾਜ਼ ਜਾਣੀ ਚਾਹੀਦੀ ਹੈ, ਸ਼ਹਿਰ ਤੱਕ।